ਤਾਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਪੰਜਾਬ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ। ਇਸੇ ਤਹਿਤ ਪੰਜਾਬ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਮੁਕਾਬਲਾ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਮੰਡੀ ਗੋਬਿੰਦਗੜ੍ਹ ਦੇ ਫੋਕਲ ਪੁਆਇੰਟ ਦੇ ਨੇੜੇ ਕਥਿਤ ਪੁਲਿਸ ਮੁਕਾਬਲਾ ਹੋਇਆ ਹੈ, ਜਿਸ ਵਿੱਚ ਦੋ ਬਦਮਾਸ਼ਾਂ ਨੂੰ ਜ਼ਖਮੀ ਕੀਤਾ ਗਿਆ ਤੇ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਮੁਤਾਬਿਕ ਜਦੋਂ ਪੁਲਿਸ ਨੇ ਇਹਨਾਂ ਦਾ ਪਿੱਛਾ ਕੀਤਾ ਤਾਂ ਪੁਲਿਸ ਉੱਤੇ ਕਥਿਤ ਤੌਰ ਤੇ ਗੋਲੀਬਾਰੀ ਕੀਤੀ ਗਈ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਅਤੇ ਜਵਾਬੀ ਕਾਰਵਾਈ ਦੇ ਦੌਰਾਨ ਬਦਮਾਸ਼ ਫੱਟੜ ਹੋ ਗਏ ਅਤੇ ਇਸ ਤੋਂ ਇਲਾਵਾ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਤਾਂ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਫੋਕਲ ਪੁਆਇੰਟ ਦੇ ਨੇੜੇ ਇੱਕ ਕਥਿਤ ਮੁਕਾਬਲਾ ਹੋਇਆ ਹੈ, ਜਿਸ ਵਿੱਚ ਦੋ ਬਦਮਾਸ਼ ਅ, ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਇਲਾਜ ਹਸਪਤਾਲ ਵਿੱਚ ਚੱਲ ਰਿਹਾ। ਹਾਲਾਂਕਿ ਉਧਰ ਦੂਜੇ ਪਾਸੇ ਅ, ਇੱਕ ਪੁਲਿਸ ਮੁਲਾਜ਼ਮ ਵੀ ਅ, ਜ਼ਖਮੀ ਹੋਇਆ। ਤਾਂ ਪੁਲਿਸ ਅਧਿਕਾਰੀਆਂ ਦਾ ਇਸ
ਇਤਲਾਹ ਮਿਲੀ ਸੀ ਕਿ ਅ, ਸਾਡੀ ਜਿਹੜੀ ਅ, ਇੱਕ ਵਾਰਦਾਤ ਹੋਈ ਸੀ ਅੱਜ ਤੋਂ ਕੁਝ ਦਿਨਾਂ ਪਹਿਲਾਂ, ਜਿਹਦੇ ਵਿੱਚ ਇੱਕ ਕਾਰੋਬਾਰੀ ਦੇ ਆਫਿਸ ਦੇ ਉੱਤੇ ਕੁਝ ਨਾਮਾਲੂਮ ਵਿਅਕਤੀ ਗਏ ਸਨ ਤੇ ਉਹਨਾਂ ਵੱਲੋਂ ਜਿਹੜਾ ਸੀਗਾ ਉਹਦੇ ਅ, ਜਿਹੜਾ ਗਲਾਸ ਦਾ ਗੇਟ ਸੀਗਾ ਮੇਨ ਗੇਟ ਤੇ ਫਾਇਰ ਕਰਕੇ ਤੇ ਕੁਝ ਜਿਹੜਾ ਕੈਸ਼ ਸੀਗਾ ਉਹ ਖੋਹ ਕੀਤਾ ਗਿਆ ਸੀਗਾ। ਉਸੀ ਇਤਲਾਹ ਤੇ ਕੰਮ ਕਰਦੇ ਹੋਏ ਅੱਜ ਮਾਰਨਿੰਗ ਸਾਡੇ ਐਸਐਚਓ ਸਾਹਿਬ ਨੂੰ ਇਤਲਾਹ ਸੀਗੀ ਤੇ ਉਹ ਮੋਗੇ ਜਾ ਕੇ ਫੋਟੋਜ਼ ਵਗੈਰਾ ਵੈਰੀਫਾਈ ਕਰਾਈ ਤੇ ਉੱਥੇ ਜਿਹੜਾ ਹੈਗਾ ਦੋ ਬੰਦੇ ਜਿਹੜੇ ਸੀਗੇ ਆਪਣੇ ਜੈਦੀਪ ਤੇ ਬਸੰਤ, ਉਹਨਾਂ ਨੂੰ ਵਾਪਸੀ ਦੇ ਵਿੱਚ ਨੋਮੀਨੇਟ ਕੀਤਾ। ਤੇ ਫਿਰ ਸਾਨੂੰ ਇਤਲਾਹ ਸੀਗੀ ਕਿ ਆਪਣਾ ਜਿਹੜਾ ਅੰਬੇ ਮਾਜਰਾ ਫੋਕਲ ਪੁਆਇੰਟ ਜਿਹੜਾ ਰੋਡ ਹੈਗਾ, ਇਹਦੇ ਵਿੱਚ ਇਹ ਇਸ ਏਰੀਆ ਦੇ ਵਿੱਚ ਫਿਲਹਾਲ ਮੌਜੂਦ ਹਨ ਤੇ ਫਿਰ ਜਿਹੜੀ ਹੈਗੀ ਹੈ ਕੋਈ ਨਾ ਕੋਈ ਵਾਰਦਾਤ ਦੇਣ ਦੇ ਅ, ਅ, ਇਰਾਦੇ ਦੇ ਨਾਲ ਇੱਥੇ ਅ, ਜਿਹੜੇ ਹੈਗੇ ਆ ਰੈਕੀ ਕਰ ਰਹੇ ਹਨ। ਤੇ ਨਾ ਉਹ ਜ- ਇਤਲਾਹ ਮਿਲਦੇ ਹੀ ਜਿਹੜੀ ਹੈਗੀ ਆਪਣੀ ਸਾਡੀ ਸੀਆਈਏ ਦੀ ਟੀਮ ਤੇ ਐਸਐਚਓ ਗੋਬਿੰਦਗੜ੍ਹ ਅ, ਇਹਨਾਂ ਦੀ ਭਾਲ ਕਰਨ ਇਸ ਏਰੀਏ ਦੇ ਵਿੱਚ ਆ ਗਏ। ਤੇ ਜਦੋਂ ਇੱਥੇ ਸ- ਆਪਣਾ ਗੰਦੇ ਨਾਲੇ ਕੋਲ ਪਹੁੰਚੇ ਤੇ ਉੱਥੇ ਜਿਹੜੇ ਉਹ ਦੋਨੋਂ ਬੰਦੇ ਸੀਗੇ, ਉਹ ਇੱਕ ਸਪਲੈਂਡਰ ਜਿਹੜੀ ਸੀਗੀ ਵਿਦਆਊਟ ਨੰਬਰ ਪਲੇਟ ਉੱਤੇ ਸਵਾਰ ਸੀ ਤੇ ਜਦੋਂ ਹੀ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ, ਉਹ ਇੱਕ ਕੱਚੇ ਰਸਤੇ ਜਿਹੜੀ ਸੀਗੇ ਉਹਦੇ ਉੱਤੇ ਭੱਜਣ ਲੱਗੇ। ਤੇ ਜਦੋਂ ਉਹਨਾਂ ਦਾ ਪਿੱਛਾ ਸਾਡੀ ਪੁਲਿਸ ਪਾਰਟੀ ਕਰ ਰਹੀ ਸੀ ਤੇ ਅੱਗੇ ਜਾ ਕੇ ਉੱਥੇ ਇੱਕ ਮਿੱਟੀ ਦਾ ਢੇਰ ਹੈਗਾ, ਉੱਥੇ ਜਾ ਕੇ ਉਹ ਡਿੱਗ ਪਏ। ਤੇ ਉਹਨਾਂ ਨੇ ਫਿਰ ਸਾਡੀ ਜਿਹੜੀ ਪੁਲਿਸ ਪਾਰਟੀ ਸੀਗੀ, ਜਿਹਨੂੰ ਐਸਐਚਓ ਗੋਬਿੰਦਗੜ੍ਹ ਅਰਸ਼- ਅਰਸ਼ਦੀਪ ਲੀਡ ਕਰ ਰਹੇ ਸੀਗੇ ਤੇ ਨਾਲ ਸੀਆਈਏ ਵੀ ਸੀਗੇ ਉਹਨਾਂ ਦੇ ਨਾਲ, ਤੇ ਉਹਨਾਂ ਨੇ ਉਹਨਾਂ ਨੇ ਫਿਰ ਜਵਾਬੀ ਫਾਇਰ ਦੇ ਵਿੱਚ ਉਹਨਾਂ ਨੇ ਵੀ ਫਾਇਰਿੰਗ ਕੀਤੀ। ਇਹਦੇ ਵਿੱਚ ਜਿਹੜੇ ਦੋਨੋਂ ਬੰਦੇ ਸੀਗੇ ਜੈਦੀਪ ਤੇ ਬਸੰਤ, ਇਹ ਇਹਨਾਂ ਨੂੰ ਜਿਹੜੀ ਹੈਗੀ ਆ ਲੋਅਰ ਬਾਡੀ ਪਾਰਟ ਤੇ ਅ, ਜਿਹੜੀ ਹੈਗੀ ਆ ਬੁਲੇਟ ਇੰਜਰੀਜ਼ ਹੈਗੀਆਂ। ਤੇ ਇਹਦੇ ਨਾਲ ਨਾਲ ਸਾਡਾ ਵੀ ਇੱਕ ਜਿਹੜਾ ਮੁਲਾਜ਼ਮ ਹੈ ਉਹਨੂੰ ਵੀ ਝਰੀਟਾਂ ਵੱਜੀਆਂ, ਉਹ ਡਿੱਗ ਪਿਆ ਸੀਗਾ ਤੇ ਉਹਨੂੰ ਵੀ ਝਰੀਟਾਂ ਵੱਜੀਆਂ ਤੇ ਸਾਡਾ ਜਿਹੜਾ ਮੁਲਾਜ਼ਮ ਹੈ ਉਹ ਫਿਲਹਾਲ ਆਊਟ ਆਫ ਡੇਂਜਰ ਆਦੇ। ਨਾਲ ਨਾਲ ਜਿਹੜਾ ਅ, ਇਹ ਜਿਹੜੇ ਦੋਨੋਂ ਸੀਗੇ ਦੋਸ਼ੀ, ਜਿਨ੍ਹਾਂ ਦਾ ਕਿ ਨਾਂ ਜੈਦੀਪ ਤੇ ਬਸੰਤ ਹਨ, ਇਹ ਫਿਲਹਾਲ ਅ, ਫੌਰੀ ਤੌਰ ਤੇ ਇਹਨਾਂ ਨੂੰ ਜਿਹੜੀ ਹੈਗੀ ਆ ਮੈਡੀਕਲ ਟਰੀਟਮੈਂਟ ਇਹਨਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ ਹੈ ਤੇ ਫਿਲਹਾਲ ਇਹ ਸਿਵਲ ਹਸਪਤਾਲ ਦਾਖਲ ਹਨ। ਅੱਗੇ ਇਸ ਕੇਸ ਦੀ ਤਫਤੀਸ਼ ਤੇ ਅੱਜ ਜਿਹੜਾ ਇਨਸੀਡੈਂਟ ਹੋਇਆ ਇਸ ਸੰਬੰਧੀ ਅਗਲੀ ਕਾਰਵਾਈ ਜਿਹੜੀ ਹੈ ਕਿ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਅਸਲਾ ਵਗੈਰਾ ਉਹਨਾਂ ਕੋਲ ਕੋਈ ਬਰਾਮਦ ਹੋਇਆ?
ਇੱਥੇ ਬੇਸਿਕਲੀ ਜਦੋਂ ਉਹ ਇੱਥੇ ਦੋਨਾਂ ਕੋਲ ਇੱਕ ਇੱਕ ਅਸਲਾ ਸੀਗਾ, ਜਿਹੜਾ ਬੱਤੀ ਬੋਰ ਦਾ ਦੇਸੀ ਪਿਸਟਲ ਜਿਹੜਾ ਸੀਗਾ, ਅਨਲਾਇਸੈਂਸੀ ਵੈਪਨ ਦੋਨਾਂ ਕੋਲ ਸੀਗਾ, ਜਿਹਦੀ ਵਰਤੋਂ ਕਰਕੇ ਉਹਨਾਂ ਨੇ ਸਾਡੀ ਜਿਹੜੀ ਸੀਗੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਉਹ ਦੋਨੋਂ ਹੀ ਜਿਹੜੇ ਵੈਪਨ ਹੈਗੇ ਆ, ਉਹ ਸਾਡੀ ਪਾਰਟੀ ਨੇ ਬਰਾਮਦ ਕਰ ਲਏ ਤੇ ਅੱਗੇ ਜਿਹੜੀ ਹੈਗੀ ਆ ਇਸ ਮੁਕੱਦਮੇ ਦੀ ਤਫਤੀਸ਼ ਹਲੇ ਜਾਰੀ ਹੈ।
ਇਹ ਰਹਿਣ ਵਾਲੇ ਕਿੱਥੇ ਦੇ ਨੇ?
ਇਹ ਦੋਨੋਂ ਹੀ ਜਿਹੜੇ ਮੋਗੇ ਦੇ ਵਸਨੀਕ ਹਨ ਤੇ ਉਸ ਏਰੀਆ ਤੋਂ ਬਿਲੋਂਗ ਕਰਦੇ ਹੈ ਤੇ ਅ, ਸਾਨੂੰ ਇਤਲਾ ਸੀਗੀ ਕਿ ਜਿਹੜਾ ਸਾਡੇ ਅੱਜ ਤੋਂ ਇਹ ਹ- ਕਰੀਬ ਤਿੰਨ ਚਾਰ ਦਿਨ ਪਹਿਲੇ ਇੱਕ ਵਾਰਦਾਤ ਹੋਈ ਹੈ ਜਿਹੜੀ ਅ, ਆਪਣਾ ਪ੍ਰੀਤਨਗਰ ਦੇ ਏਰੀਆ ਦੇ ਵਿੱਚ, ਉਹਦੇ ਵਿੱਚ ਜਿਹੜੀ ਹੈਗੀ ਜੀ, ਉਹਦੇ ਵਿੱਚ ਜਿਹੜੀ ਹੈਗੀ ਹੈ ਇਹਨਾਂ ਦੀ ਸ਼ਮੂਲੀਅਤ, ਜਿਸ ਕਰਕੇ ਇਹਨਾਂ ਦੀ ਭਾਲ ਸਾਨੂੰ ਇਤਲਾ ਸੀ ਕਿ ਸਾਡੀ ਪੁਲਿਸ ਪਾਰਟੀ ਇਹਨਾਂ ਦੀ ਭਾਲ ਕਰ ਰਹੀ ਸੀਗੇ, ਜਿਨ੍ਹਾਂ ਨੂੰ ਦੇਖ ਕੇ ਜਦੋਂ ਇਹ ਦੋਨੋਂ ਭੱਜਣ ਲੱਗੇ ਤੇ ਡਿੱਗ ਪਏ ਤੇ ਸਾਡੀ ਪੁਲਿਸ ਪਾਰਟੀ ਦੇ ਇਹਨਾਂ ਨੇ ਫਾਇਰ ਕੀਤਾ ਜੀ।
ਪੰਦਰਾਂ ਸਾਢੇ ਪੰਦਰਾਂ ਲੱਖ ਰੁਪਏ ਜਿਹੜਾ ਖੋਹ ਕੇ ਲੈ ਗਏ। ਇਹਨਾਂ ਦੀ ਫਾਇਰਿੰਗ 'ਚ ਤਾਂ ਨਹੀਂ ਕਿਸੇ ਆਪਣੇ ਮੁਲਾਜ਼ਮ ਨੂੰ ਸੱਟ ਲੱਗੀ?
ਜੀ, ਇਹਨਾਂ ਨੇ ਸਾਡੀ ਇਹਨਾਂ ਦੀ ਫਾਇਰਿੰਗ ਤੇ ਸਾਡੀ ਜਿਹੜੀ ਗੱਡੀ ਸੀਗੀ, ਗੱਡੀ ਤੇ ਕਾਫੀ ਆ ਜਿਹੜੀ ਹੈਗੀ ਬੁਲੇਟ ਇੰਜਰੀਜ਼ ਲੱਗੀ। ਸਾਡੇ ਮੁਲਾਜ਼ਮਾਂ ਦਾ ਬਚਾਅ ਹੋ ਗਿਆ ਵਾ। ਸਾਡੇ ਇੱਕ ਮੁਲਾਜ਼ਮ ਡਿੱਗਣ ਕਰਕੇ ਜ਼ਖਮੀ ਹੋਇਆ ਹੈ, ਬਟ ਸਾਡੇ ਮੁਲਾਜ਼ਮਾਂ ਦਾ ਬਚਾਅ ਹੋ ਗਿਆ ਫਿਰ ਵੀ। ਤੇ ਅ, ਜਿਹੜਾ ਜ਼ਖਮੀ ਹੋਇਆ ਮੁਲਾਜ਼ਮ, ਉਹਨੂੰ ਅਸੀਂ ਜਿਹੜੀ ਹੈ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਤਾਂ ਕਿ ਉਹਦਾ ਜੋ ਵੀ ਉਹਦਾ ਮੈਡੀਕਲ ਟ੍ਰੀਟਮੈਂਟ ਹੈ, ਉਹ ਅਸੀਂ ਅ, ਉਹਨੂੰ ਮੁਹੱਈਆ ਕਰਾ ਦਈਏ ਸਮੇਂ ਸਿਰ।
ਠੀਕ ਹੈ।
ਹਾਂਜੀ।
ਦੋ ਢਾਈ ਘੰਟੇ ਪਹਿਲੇ ਸਾਨੂੰ ਸੂਚਨਾ ਮਿਲੀ ਸੀ ਕਿ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਦੋ ਸ਼ੱਕੀ ਵਿਅਕਤੀ ਜਿਹੜੇ ਹੈਗੇ, ਉਹ ਇੱਥੇ ਕੋਈ ਰੈਕੀ ਜਾਂ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਫਿਰ ਰਹੇ। ਉਸ ਕਰਕੇ ਸਾਰੇ ਜ਼ਿਲ੍ਹੇ ਨੂੰ ਅਲਰਟ ਕਰਾਏ ਗਏ ਸੀ। ਐਸਐਸਪੀ ਸਾਹਿਬ ਦੇ ਵੱਲੋਂ ਹਰ ਐਸਐਚਓ ਨੂੰ ਨਾਕਾ ਲਾਉਣ ਵਾਸਤੇ ਔਰ ਆਪਣੇ ਇਲਾਕੇ ਦੇ ਵਿੱਚ ਇਹਨਾਂ ਦੀ ਭਾਲ ਕਰਨ ਵਾਸਤੇ ਡਿਊਟੀ ਲਾਈ ਗਈ ਸੀ। ਇੱਥੇ ਇਸ ਏਰੀਆ ਦੇ ਵਿੱਚ ਐਸਐਚਓ ਮੰਡੀ ਗੋਬਿੰਦਗੜ੍ਹ ਔਰ ਸੀਆਈਏ ਦੀ ਜਿਹੜੀ ਟੀਮ ਹੈ, ਉਹ ਰੈਕੀ ਕਰ ਰਹੀ ਸੀ ਔਰ ਇੱਥੇ ਆ ਕਰਕੇ ਜਦੋਂ ਕੋਈ ਦੋ ਸ਼ੱਕੀ ਵਿਅਕਤੀ ਇਹਨਾਂ ਨੂੰ ਨਜ਼ਰ ਆਏ, ਆ ਕਰਕੇ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇਹਨਾਂ ਨੂੰ ਅਹ, ਇਹਨਾਂ ਤੋਂ ਬਚਤੇ ਹੋਏ ਇਹ ਜਿਹੜਾ ਖਾਲੀ ਰਾਹ ਜਾ ਰਹਾ ਹੈ, ਉਸ ਪਾਸੇ ਇਹਨਾਂ ਨੇ ਆਪਣੀ ਮੋਟਰਸਾਈਕਲ ਮੋੜ ਲਈ ਔਰ ਰੋਕਣ ਦੀ ਕੋਸ਼ਿਸ਼ ਜਾਂ ਇਹਨਾਂ ਨੂੰ ਵਾਰਨਿੰਗ ਦੇਣ ਦੀ ਕੋਸ਼ਿਸ਼ ਕੀਤੀ ਐਸਐਚਓ ਦੇ ਵੱਲੋਂ। ਉਸ ਤੋਂ ਬਾਅਦ ਇਹਨਾਂ ਦੀ ਮੋਟਰਸਾਈਕਲ ਡਿੱਗ ਪਈ, ਜਿਵੇਂ ਤੁਸੀਂ ਕ੍ਰਾਈਮ ਸੀਨ ਦੇਖਿਆ ਹੈ। ਉੱਥੇ ਇਹਨਾਂ ਨੇ ਵਾਪਸ ਅਹ, ਜਿਹੜਾ ਟੀਮ ਦੇ ਪੁਲਿਸ ਪਾਰਟੀ ਦੇ ਉੱਤੇ ਇਹਨਾਂ ਨੇ ਫਾਇਰ ਕੀਤਾ। ਤਿੰਨ ਚਾਰ ਰਾਉਂਡ ਫਾਇਰ ਕੀਤੇ ਗਏ ਔਰ ਬੜੇ ਹੀ ਆਪਣੀ ਸੂਝ-ਬੂਝ ਨਾਲ, ਜ- ਆਪਣੀ ਪੁਲਿਸ ਸਿਖਲਾਈ ਦੇ ਨਾਲ ਉਸ ਦਾ ਇਸਤੇਮਾਲ ਕਰਦੇ ਹੋਏ ਸਾਰੀ ਟੀਮ ਥੱਲੇ ਹੋਈ ਔਰ ਉਹ ਕਰਕੇ ਇਹਨਾਂ ਨੇ ਆਪਣੇ ਡਿਫੈਂਸ ਦੇ ਅਹ, ਆਪਣੇ ਆਪ ਨੂੰ ਡਿਫੈਂਡ ਕਰਦੇ ਹੋਏ ਫਾਇਰ ਕੀਤਾ ਔਰ ਜਿਹੜੀ ਦੋ ਗੋ- ਗੋਲੀ ਹੈਗੀ, ਉਹ ਉਹਨਾਂ ਦੇ ਲੱਗੀ ਹੈ ਲੋਅਰ ਬੋਡੀ ਪਾਰਟ ਤੇ। ਉਹਨਾਂ ਨੂੰ ਲੈ ਕਰਕੇ ਫਸਟ ਏਡ ਵਾਸਤੇ ਸਿਵਲ ਹਸਪਤਾਲ ਭੇਜਤਾ ਗਿਆ ਹੈ। ਸਾਡਾ ਇੱਕ ਮੁਲਾਜ਼ਮ ਹੈ, ਉਹ ਵੀ ਅ, ਜ਼ਖਮੀ ਹੋਇਆ ਹੈ, ਉਹਨੂੰ ਵੀ ਉੱਥੇ ਇਲਾਜ ਵਾਸਤੇ ਭੇਜਿਆ ਗਿਆ ਹੈ। ਉਸ ਤੋਂ ਬਾਅਦ ਜਿਹੜਾ ਮਾਲੂਮ ਪਿਆ, ਇਹ ਜਿਹੜੇ ਦੋ ਬੰਦੇ ਸੀਗੇ, ਹੁਣ ਲੇਟੈਸਟ ਜਿਹੜੀ ਪੰਦਰਾਂ ਲੱਖ ਦੀ ਲੁੱਟ ਇੱਕ ਹੋਈ ਸੀ ਅ, ਦਸ ਤਾਰੀਖ ਨੂੰ, ਇਹ ਦੋਨੋਂ ਬੰਦੇ ਉਹ ਲੁੱਟ ਦੇ ਵਿੱਚ ਵੀ ਸ਼ਾਮਿਲ ਸੀਗੇ, ਜਿਨ੍ਹਾਂ ਦੇ ਨਾਂ ਅ, ਬਸੰਤ ਸਿੰਘ ਔਰ ਜੈਦੀਪ ਸਿੰਘ ਹੈਗਾ। ਦੋਨੋਂ ਹੀ ਮੋਗਾ ਦੇ ਰਹਿਣ ਵਾਲੇ ਨੇ।
ਇਹ ਪਹਿਲਾਂ ਕੋਈ ਕ੍ਰਾਈਮ ਰਿਕਾਰਡ ਹੈ ਜੀ?
ਅ, ਹਜੇ ਤਾਂ ਜੀ ਜਸਟ ਇਹ ਕਿਉਂਕਿ ਇਨਸੀਡੈਂਟ ਹੋਇਆ ਹੀ ਹੈ, ਤਾਂ ਬੜੀ ਪ੍ਰੀਲਿਮਿਨਰੀ ਇਨਕੁਆਇਰੀ ਹੈ, ਪ੍ਰੀਲਿਮਿਨਰੀ ਰਿਪੋਰਟ ਹੈ। ਉਹ ਆਪਾਂ ਉਸ ਤੋਂ ਬਾਅਦ ਸਾਰੀ ਫਿਰ ਜਿਹੜੀ ਇਹਨਾਂ ਦੀ ਕਿੱਥੇ ਕਿੱਥੇ ਕਿਸ ਕਿਸ ਵਾਰਦਾਤ ਦੇ ਵਿੱਚ ਸ਼ਾਮਿਲ ਸੀਗੇ, ਉਹ ਅਸੀਂ ਪਤਾ ਕਰਾਂਗੇ।
ਇਹਨਾਂ ਇਹਨਾਂ
ਮੋਗਾ ਮੋਗਾ ਦੇ ਰਹਿਣ ਵਾਲੇ ਸੀ, ਗੋਬਿੰਦਗੜ੍ਹ ਨਾਲ ਨਾਲ ਇਹਨਾਂ ਦਾ ਕੀ ਲਿੰਕ ਸੀਗਾ ਜੀ?
ਇਹ ਲਿੰਕ ਤੋਂ ਜੀ ਜਦੋਂ ਇਹਨਾਂ ਨੇ ਆ ਕੇ ਲੁੱਟ ਕੀਤੀ ਹੈ ਤਾਂ ਕੋਈ ਨਾ ਕੋਈ ਕਿ ਕੋਈ ਇਹਨਾਂ ਦੀ ਪਲੈਨਿੰਗ ਰਹੀ ਹੋਣੀ ਹੈ, ਕਿਸੇ ਨੇ ਕਰਾਈ ਹੋਈ ਨਹੀਂ ਹੈ, ਕਿਸੇ ਨੇ ਇਤਲਾ ਦੀ ਦੀ ਹੋਣੀ ਹੈ ਜਾਂ ਕੋਈ ਨਾ ਕੋਈ ਇਹਨਾਂ ਦੇ ਕੋਲ ਇਹੋ ਜਿਹੀ ਕੋਈ ਸੂਹ ਹੋਣੀ ਹੈ ਜਿਸ ਦੇ ਕਰਕੇ ਇੱਥੇ ਟਾਰਗੇਟ ਕੀਤਾ ਹੋਣਾ।
ਇਹਨਾਂ ਇਹਨਾਂ ਵੱਲੋਂ ਇਹਨਾਂ ਵੱਲੋਂ ਕੀਤੀ ਗਈ ਫਾਇਰਿੰਗ 'ਚ ਵੀ ਕਿਸੇ ਮੁਲਾਜ਼ਮ ਦੇ ਕੋਈ ਲੱਗੀ ਜਾਂ ਕਿਸੇ
ਫਾਇਰਿੰਗ ਜੀ ਅ, ਇੱਥੇ ਅ, ਜਿਹੜੀ ਐਸਐਚਓ ਦੀ ਗੱਡੀ ਹੈ, ਉੱਥੇ ਬੋਨਟ ਤੇ ਵੀ ਹੈ, ਉਹਦੇ ਗੇਟ ਤੇ ਗੇਟ ਤੇ ਵੀ ਲੱਗੀ ਹੈ ਗੋਲੀ, ਉਹ ਦੋ ਦਰਵਾਜ਼ੇ ਤੇ ਔਰ ਅ, ਮਤਲਬ ਗੱਡੀ ਤੇ ਹੈਗੇ, ਮੁਲਾਜ਼ਮ ਤੇ ਨਹੀਂ ਲੱਗੇ।
ਮੁਲਾਜ਼ਮ ਬਚਾ?
ਵੈਪਨ ਕੀ ਮਿਲੇ ਨੇ ਇਹਨਾਂ ਕੋਲ?
ਜੀ ਜੀ ਪਿਸਟਲ ਹੈਗੇ ਜੀ ਬੱਤੀ ਬੋਰ ਦੇ ਜੀ, ਦੋ ਕੰਟਰੀ ਮੇਡ ਪਿਸਟਲ ਹੈ, ਸੋ ਉਹ ਮਿਲੇ ਨੇ।